ਖੰਡੇ ਦੀ ਪੌ ਲੈ ਉਹਨੇ ਦੇਖ ਲਈ ਦੇਖ ਲੈ ਕੇ ਜਦੋਂ ਦਰਬਾਰ ਸਾਹਿਬ ਦੇ ਅੰਦਰ ਗਿਆ ਕਬਜਾ ਮੰਤਾਂ ਦਾ ਸੀ ਉਹਦੀ ਦੇਖ ਪ੍ਰਵਾਨ ਨਾ ਕੀਤੀ ਗਈ ਵਿੱਚੇ ਦੱਸਣ ਵਾਲੇ ਬੈਠੇ ਸੀ ਜੀ ਇਹ ਜੀ ਉੱਚੀ ਯਾਦਦਾਨ ਨਹੀਂ ਹੈ ਉਹਦੀ ਦੇਖ ਨਾ ਪ੍ਰਵਾਨ ਕੀਤੀ ਗਈ ਉਹ ਨਿਰਾਸ਼ ਹੋ ਕੇ ਬਾਹਰ ਆ ਗਿਆ ਜਦੋਂ ਬਾਹਰ ਆਇਆ ਉਹਨੇ ਪੱਗ ਲਾਈ ਕੇਸ ਕਟਾਏ ਪਾਣਾ ਲਾਇਆ ਕ੍ਰਿਸਚਨ ਬਣ ਗਿਆ ਇਸਾਈ ਬਣ ਗਿਆ ਇਸਾਈ ਬਣ ਕੇ ਸਿਰ ਤੇ ਟੋਪ ਪਾਇਆ ਵਰਦੀ ਪੂਰੀ ਉਹ ਪਾਈ ਤਿਆਰ ਬਾਰ ਤਿਆਰ ਹੋ ਕੇ ਦਰਬਾਰ ਸਾਹਿਬ ਜਾਂਦਾ ਉਹਦੇ ਗੱਲ ਚ ਉਥੋਂ ਦੇ ਮੰਤ ਸਰੂਪਾ ਪਾਉਂਦੇ ਨੇ ਤੋਂ ਨੂੰ ਪਤਾ ਜਦੋਂ ਨਨਕਾ ਜਦੋਂ ਜਲਿਆਂਵਾਲਾ ਸਾਕਾ ਵਾਪਰਿਆ ਸੀ 1919 ਦੇ ਵਿੱਚ ਜਰਨਲ ਡਾਇਰ ਇਹਨੂੰ ਸਰੋਪਾ ਕਿਨੇ ਪਾਇਆ ਸੀ ਪਹਿਲਾਂ ਅਰੂੜ ਸਿੰਘ ਨੇ ਕਿੱਥੋਂ ਪਾਇਆ ਸੀ ਅਕਾਲ ਤਖਤ ਦਰਬਾਰ ਸਾਹਿਬ ਤੋਂ ਉਹ ਕੌਣ ਸੀ ਅਰੂੜ ਸਿੰਘ ਵਲਾ ਉਹ ਕਿਹਦਾ ਨਾਨਾ ਸੀ ਹੁਣ ਸਾਰੀਆਂ ਸ਼ਬਦ ਮੇਰੇ ਕੋਲ ਉਹ ਨਾ ਬਲਾਓ ਥੋੜਾ ਬਹੁਤਾ ਤੁਸੀਂ ਸੁਰਤੀ ਜੋਰ ਪਾਉਣਾ ਭਾਈ ਉਹ ਕਿਹਦਾ ਨਾਨਾ ਸੀ ਪਹਿਲਾਂ ਹੁਣ ਤਾਂ ਸਟੇਟਮੈਂਟਾਂ ਵੀ ਆ ਗਈਆਂ ਉਹਦੇ ਦੋਤੇ ਦੀਆਂ ਅੱਗੇ ਵੀ ਉਹ ਨਾਨਾ ਸੀ ਮੇਰਾ ਉਹ ਕਹਿੰਦਾ ਇਸ ਕਰਕੇ ਸਰੋਪਾ ਪਾਇਆ ਵੀ ਜਰਨਲ ਡਾਇਰ ਤੱਤਾ ਵੱਡਾ ਸੀ ਉਹਦੇ ਗੱਲ ਤੇ ਸਰੋਪਾ ਪਾ ਕੇ ਉਹਨੂੰ ਠੰਡਾ ਕਰਨਾ ਸੀ ਲੋ ਜਨੇ ਕੇ ਸਰੋਪੇ ਨਾ ਬੰਦੇ ਬੋਲੋ ਜੀ ਠੰਡੇ ਹੋ ਜਾਂਦੇ ਆ ਤੇ ਪਾਓ ਸਰੋਪੇ ਹੋਣਾ ਜਿਹੜੇ ਜਿਹੜੇ ਅੱਗੇ ਤੁਹਾਨੂੰ ਗੋਲੀਆਂ ਭਰਾ ਰਹੇ ਆ ਲੈ ਜੋ ਸਰੋਪੇ ਉਹਨਾਂ ਵਾਸਤੇ ਸਰੋਪੇ ਨਾ ਠੰਡੇ ਹੋ ਜਾਣਗੇ ਭਲਾ ਕਿਦਾਂ ਦੇ ਲੀਡਰ ਸਾਡੇ ਉੱਤੇ ਬੈਠੇ ਆ ਜੀ ਵਾਹ ਵਾਰੇ ਵਾਰੇ ਜਾਈਏ ਸੱਚੇ ਪਾਤਸ਼ਾ ਤੇਰੇ ਪੰਥ ਦੇ ਕਿਹੜੇ ਕਿਹੜੇ ਲੀਡਰ ਬੈਠੇ ਜਿਹੜੇ ਇਦਾਂ ਦੀ ਸੋਚ ਰੱਖ ਕੇ ਬੈਠੇ ਆ ਜਿਹੜੇ ਕਹਿੰਦੇ ਤੇਰੀ ਸੋਚ ਉੱਤੇ ਪਹਿਰਾ ਦੇਾਂਗੇ ਠੋਕੇ ਰੱਬ ਜਾਣੇ ਹੁਣ ਸੋਚ ਕਿਹੜੀ ਜੇ ਤੇ ਪਹਿਰਾ ਠੋਕੇ ਦੇਣਾ ਇਹ ਤਾਂ ਸਮਝਾਉਣ ਤੂੰ ਕਿਹੜਾ ਅਹੀਂ ਤੇ ਲੰਗਰਾਂ ਚੋਂ ਬਾਹਰ ਨਹੀਂ ਆ ਰਹਾ ਜਿਹੜੇ ਬੰਦੇ ਮਾੜੀ ਜੀ ਕਈ ਵਾਰੀ ਖੀਰ ਦੀ ਬਾਲਟੀ ਤੋਂ ਦੋ ਕੜਸ਼ੀਆਂ ਦਾਲ ਤੋਂ ਲੜ ਪੈਂਦੇ ਨੇ ਕਿੱਥੇ ਉਹ ਸਿੱਖ ਦਾ ਕਰਤਾਰ ਜਿਹੜਾ ਇੰਨੀਆਂ ਦਿਨਾਂ ਦਾ ਭੁੱਖਾ ਤੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲਿਆ ਉਹ ਪਹਿਣਾ ਪਹਿਣੋ ਕਦੀ ਆਪਣੀ ਹਿਸਟਰੀ ਪੜ੍ਹ ਕੇ ਵੇਖਿਓ ਅੱਜ ਉਹ ਸਿੱਖ ਕਿੱਥੇ ਸੀ ਤੇ ਅਸੀਂ ਕਿੱਥੇ ਆ ਅੱਜ ਸਾਨੂੰ ਕੋਈ ਵੀ ਲੰਗਰ ਦਾ ਲਾਲਚ ਦੇ ਕੇ ਜਿੱਥੇ ਮਰਜ਼ੀ ਚੜਾ ਕੇ ਲੈ ਜਾਏ ਸਾਨੂੰ ਲੰਗਰ ਬਚਾਈਦਾ ਸਾਨੂੰ ਤੇ ਚੌਲ ਚਾਹੀਦੇ ਗੋੜ ਵਾਲੇ ਸਾਂ ਤੇ ਮਿੱਠੇ ਚੌਲ ਚਾਹੀਦੇ ਉੱਤੇ ਮੇਵੇ ਚਾਹੀਦੇ ਆ ਬਾਦਾਮ ਦਿਖਾਣਾ ਚਾਹੀਦਾ ਭਾਵੇਂ ਉਹ ਕਿਸੇ ਫਕਰ ਦਾ ਹੋਵੇ ਜਿਹਦਾ ਮਰਜ਼ੀ ਲੰਗਰ ਹੋਵੇ ਉਹ ਖੰਨਖਣੀ ਰੋਟੀ ਤੇ ਗੁਜ਼ਾਰਾ ਕਰਨ ਵਾਲੇ ਬੱਚਿਆਂ ਦੇ ਟੁਕੜੇ ਗੱਲਾਂ ਵਿੱਚ ਹਾਰ ਪਵਾ ਲਏ ਉਹਨਾਂ ਭੈਣਾਂ ਨੇ ਸਿੱਖੀ ਨਹੀਂ ਛੱਡੀ ਅੱਜ ਅਸੀਂ ਇੱਕ ਮਿੰਟ ਲਾਉਨੇ ਆ ਗੁਰੂ ਛੱਡ ਕੇ ਤੇ ਜਿਹਦੀ ਮਰਜ਼ੀ ਟਰਾਲੀ 'ਚ ਬਹਿ ਕੇ ਜਿਹੜੇ ਮਰਜ਼ੀ ਡੇਰੇ ਦੀ ਖਾਕ ਛਾਂਦੇ ਫਿਰਦੇ ਆ ਹੱਥ ਵਿੱਚ ਝੰਡਾ ਫੜਿਆ ਗਾਲਾਂ 'ਚ ਢੋਲ ਕੀ ਪਾਇਆ ਚਿਮਟੇ ਵਜਾਇਆ ਜੋ ਹੁਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਨਹੀਂ ਹੋਣੇ ਉਹਦੇ ਵਾਸਤੇ ਕਰਦਾਰ ਤੇ ਕਰੈਕਟਰ ਚਾਹੀਦਾ ਹੈ ਕਿ ਹਜ਼ਾਰਾਂ ਲਾਟ ਦੇਣ ਪਰ ਮੈਂ ਆਪਣੇ ਗੁਰੂ ਦਾ ਦਰ ਨਾ ਛੱਡਾਂ ਇਥੇ ਕੋ ਮੜਾ ਜਾ ਲਾਟ ਦਿੰਦਾ ਹੈ ਇੱਕ ਸਕਿੰਡ ਲਾਉਂਦੇ ਨੇ ਗੁਰੂ ਦੀ ਚਲਦੀ ਬਾਸ ਵਿੱਚੋਂ ਛਾਲ ਮਾਰ ਲੱਗੇ ਆ ਵੀ ਗੁਰੂ ਤੁਸੀਂ ਕੌਣ ਤੇ ਯਾਦ ਉਹਨਾਂ ਨੂੰ ਕੀਤਾ ਜਾਣਾ ਹੈ ਜਿਨ੍ਹਾਂ ਨੇ ਗੁਰੂ ਨਾਲ ਪਿਆਰ ਮੁਹੱਬਤ ਤੇ ਸਨੇਹ ਕੀਤੀ ਹੈ ਤਾਂ ਜਦੋਂ ਉਹ ਬੰਦੇ ਨੂੰ ਸਰੂਪਾ ਪਾਇਆ ਗਿਆ ਜੇ ਜਰਨਲ ਡਾਇਰ ਨੂੰ ਅਗਲੇ ਸਰੋਪਾ ਸਰੋਪਾ ਤੇ ਚੰਗੇ ਕੰਮ ਲਈ ਦਿੱਤਾ ਜਾਂਦਾ ਪਰ ਅਗਲਿਆਂ ਦਾ ਸਰੋਪਾ ਦਵਾਇਆ ਕਿਹਦੇ ਕੋਲ ਉਹਨਾਂ ਨੇ ਕਿਉਂਕਿ ਉਹ ਅਰੂੜ ਸਿੰਘ ਬੰਦਾ ਕਿਹਦਾ ਸੀ ਉਹਨਾਂ ਦਾ ਸੀ ਬੰਦਾ ਕਿਹਨਾਂ ਦਾ ਸੀ ਇਹ ਵੀ ਤੇ ਨਾਲ ਪੜ੍ਹ ਲਓ ਨਾ ਕਿ ਉਹ ਬੰਦੇ ਅੰਦਰੋਂ ਰਲੇ ਹੋਏ ਸੀ ਉਹਨਾਂ ਦੇ ਇਦਾਂ ਜਿਹੜਾ ਨਨਕਾਣਾ ਸਾਹਿਬ ਦਾ ਮੰਤ ਸੀ ਉਹ ਵੀ ਇਹਨਾਂ ਦਾ ਆਪਣਾ ਪਾਲਿਆ ਹੋਇਆ ਸੀ ਤੁਸੀਂ ਦੂਰ ਕੀ ਜਾਣਾ ਹੈ ਸੁੰਦਰ ਸਿੰਘ ਜੀ ਮਜੀਠੀਆ ਇਹਦੇ ਬੇਟੇ ਕਿਰਪਾਲ ਸਿੰਘ ਦਾ ਆਨੰਦਕਾਰ ਸੀ ਉਹ ਵੀ ਦੇਗ ਲੈ ਕੇ ਗਏ ਮੰਤਾ ਨੇ ਉਹਦੀ ਦੇਗ ਵੀ ਪਰਵਾਹ ਨਹੀਂ ਕੀਤੀ ਅੰਦਾਜ਼ਾ ਲਾਓ ਕਿੰਨੇ ਅੰਦਰੋਂ ਉਹ ਮਤਲਬ ਸਰਕਾਰ ਦੀ ਕਿੱਡੀ ਵੱਡੀ ਉਹਨਾਂ ਨੂੰ ਸ਼ੈ ਹੋਏਗੀ ਮਤਲਬ ਪੂਰੇ ਭੂਤਰੇ ਹੋਏ ਸੀ ਕਿਉਂਕਿ ਸਰਕਾਰਾਂ ਉਹਨਾਂ ਦੀ ਪਿੱਠ ਦੇ ਉੱਤੇ ਥਾਪੜ ਦਿਆਂ ਸੀ ਪ੍ਰਵਾਹ ਨਹੀਂ ਸੀ ਕਰਦੇ ਅੱਜ ਵੀ ਤੁਸੀਂ ਵੇਖੋ ਨਾ ਜਿਹੜੇ ਡੇਰੇ ਆ ਜਿਹੜੇ ਪਖੰਡਵਾਦ ਕਰਦੇ ਆ ਕਿਦਾਂ ਉਹਨਾਂ ਦੀ ਪੂਰੀ ਸ਼ੈਅ ਹੁੰਦੀ ਹੈ ਵੀ ਤੁਸੀਂ ਸਿੱਖੀ ਦੀ ਗੱਲ ਕਰ ਹੀ ਨਹੀਂ ਸਕਦੇ ਇੱਥੇ ਕੋ ਮਾੜੀ ਨਹੀਂ ਸਿੱਖੀ ਦੀ ਗੱਲ ਕਰੇ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਖੰਡ ਕਰੀ ਜਾਓ ਤੁਹਾਨੂੰ ਰੋਕਦਾ ਹੀ ਕੋਈ ਨਹੀਂ ਇਸੇ ਕਰਕੇ ਅੱਜ ਬਹੁਤੇ ਰਾਹ ਛੱਡ ਕੇ ਕਹਿੰਦੇ ਆਪਾਂ ਇਹ ਚੋਕੀ ਲੈਣਾ ਭਾਈ ਗੰਗਾ ਕੇ ਗੌਂਗਾ ਆਰਾਮ ਜਮਨਾ ਗਏ ਬੋਲੋ ਪਿਆਰਿਓ ਜਿੱਦਾਂ ਦੀ ਕੋ ਅੱਗੇ ਕਥਾ ਸੁਣਦਾ ਜਿੱਦਾਂ ਦਾ ਕੋ ਕੀਰਤਨ ਸੁਣਦਾ ਉਦਾਂ ਦਾ ਸੁਣਾ ਦਿਓ ਜੇ ਕੋਈ ਇੱਕ ਅੱਧ ਕੋ ਮਾੜਾ ਮੋਟ ਬੋਲਦਾ ਤਾਂ ਉਹਨੂੰ ਪਤਾ ਕਹਿੰਦੇ ਇਹ ਥੋੜਾ ਗਰਮ ਬੋਲਦਾ ਹੈ ਬੋਲੋ ਜੀ ਕੀ ਆਂਦੇ ਬਲਾ ਥੋੜਾ ਜ੍ਹਾ ਗਰਮ ਬੋਲਦਾ ਉਹ ਗਰਮ ਨਹੀਂ ਹੁੰਦਾ ਭਾਈ ਇਹ ਗੱਲਾਂ ਨੇ ਸਮਝੋ ਜੇ ਤੁਸੀਂ ਲਨਕਾਣਾ ਸਾਹਿਬ ਦਾ ਸਾਕਾ ਮਨਾ ਰਹੇ ਹੋ ਤੇ ਪਤਾ ਤਾਂ ਲੱਗੇ ਮੰਤਨ ਨਰੇਣੂ ਹੈ ਕੌਣ ਸੀ